ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਮ ਆਦਮੀ ਪਾਰਟੀ ਜਿੰਦਾਬਾਦ! ਅੱਜ ਵਾਰਡ ਨੰਬਰ 50 ਤੋਂ ਮੈਡਮ ਰਿਤੂ ਜਿੱਤੇ ਨੇ ਆਮ ਆਦਮੀ ਪਾਰਟੀ ਤੋਂ ਬੜੀ ਪਿਆਰੀ ਮੁਹੱਬਤ ਨਾਲ। ਭੈਣ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਹਾਂਜੀ ਹਾਂਜੀ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ, ਇਹਨਾਂ ਦਾ, ਭੈਣ ਭਰਾਵਾਂ ਦਾ, ਬੱਚਿਆਂ ਦਾ, ਸਭ ਦਾ ਧੰਨਵਾਦ ਕਰਦੀ ਹਾਂ। ਉਹਨਾਂ ਜਿਨ੍ਹਾਂ ਦੇ, ਹਾਂਜੀ, ਜਿਨ੍ਹਾਂ ਨੇ ਮਿਹਨਤ ਸਫਲ ਕੀਤੀ। ਧੰਨਵਾਦ।
ਭੱਲੇ ਆਓ, ਮੱਲੇ ਆਓ, ਦੇਖੋ ਜੀ। ਅੱਜ ਮੁਲਾਕਾਤ ਬੰਟੀ ਪਹਿਲਵਾਨ ਜੀ ਨਾਲ, ਜੋ ਕਿ ਮੈਡਮ ਤੇ ਕਰ ਰਹੇ ਨੇ। ਬੰਟੀ ਪਹਿਲਵਾਨ ਜੀ ਬੜੀ ਭਾਰੀ ਜਿੱਤ ਜਿੱਤੇ, ਬਹੁਤ ਜਨਤਾ ਬੜਾ ਸਮਰਥਨ ਹੈ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਰਾਤ ਦਿਨ ਕਰਕੇ ਮੇਰੀ ਵਾਈਫ ਰੀਤੂ ਨੂੰ ਅੱਜ ਕੌਂਸਲਰ ਬਣਾਇਆ ਤੇ ਮੈਂ ਆਪਣੇ ਸਾਰੇ ਵਾਰਡ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਤੇ ਅੱਜ ਘਰਦਿਆਂ ਨੂੰ ਕੌਂਸਲਰ ਬਣਾ ਕੇ ਸੀਟ ਡਾਕਟਰ ਸਾਹਿਬ ਦੀ ਝੋਲੀ ਦੇ ਵਿੱਚ ਪਾਈ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਵਾਂ। ਗੁਰੂ
ਜਿੰਦਾਬਾਦ! ਬੰਟੀ ਪਹਿਲਵਾਨ ਜਿੰਦਾਬਾਦ! ਅੱਜ ਭੈਣ ਜੀ ਜਿੱਤੇ ਨੇ ਤੇ ਕੀ ਕਹਿਣਾ ਚਾਹੋਗੇ ਭੋਲੂ ਭਲਵਾਨ ਜੀ ਅੱਜ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਇੰਨੇ ਪਿਆਰੇ ਮਿੱਤਰ, ਮੇਰੇ ਵੱਡੇ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ ਤੇ ਮੈਂ ਉਹਨਾਂ ਦਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ।
ਭੋਲੂ ਭਲਵਾਨ ਜਿੰਦਾਬਾਦ! ਭੋਲੂ ਭਲਵਾਨ ਜਿੰਦਾਬਾਦ! ਭੋਲੂ ਭਲਵਾਨ ਜਿੰਦਾਬਾਦ! ਭੋਲੂ ਭਲਵਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇਹ ਜਿਹੜੀ ਜਿੱਤ ਹੈ ਨਾ, ਇਹ ਆਮ ਆਦਮੀ ਪਾਰਟੀ ਦੀ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਇਹ ਹੁਣ ਏਰੀਆ ਆ, ਜੋ ਲੋਕਾਂ ਨੇ ਆਸਾਂ ਰੱਖੀਆਂ ਸਾਡੇ ਤੇ, ਉਹਨੂੰ ਆਪਾਂ ਸਾਫ਼ ਸੁਥਰਾ ਬਣਾਈਏ। ਹੋਰ ਜਿਹੜਾ ਵੀ ਕੰਮ ਰਹਿੰਦਾ ਵਾ ਸਾਡੇ ਵਾਰਡ ਦਾ, ਉਹ ਅਸੀਂ ਪੂਰਾ ਕਰੀਏ। ਤੇ ਨਿੱਝਰ ਸਾਹਿਬ ਨੂੰ ਸਾਡੇ ਵੱਲੋਂ, ਡਾਕਟਰ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। 50 ਨੰਬਰ ਵਾਰਡ ਤੋਂ ਜੀ ਬਹੁਤ ਬਹੁਤ ਵਧਾਈਆਂ ਉਹਨਾਂ ਨੂੰ।
ਵਾਰਡ ਨੰਬਰ 50 ਤੋਂ, ਵਾਰਡ ਨੰਬਰ 50 ਤੋਂ ਮੈਡਮ ਜੀ, ਜਨਤਾ ਮੰਡੀ, ਜਨਤਾ ਯੂਥ ਮੰਡੀ
ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ!
ਵਾਲਮੀਕ ਸ਼ਕਤੀ! ਵਾਲਮੀਕ ਸ਼ਕਤੀ!
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਹਿਬਾ।
ਨਕਸ਼ੇ।